ਇਹ ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੀਆਂ ਨੇ, ਜਿੱਥੋਂ ਦੇ ਦੁਕਾਨਦਾਰਾਂ ਨੇ ਮੁਲਾਜ਼ਮਾਂ ਤੇ ਇਲਜ਼ਾਮ ਲਗਾਉਂਦੇ ਹੋਏ ਦੱਸਿਆ ਕਿ ਇੱਥੇ ਮੁਲਾਜ਼ਮਾਂ ਨਾਲ ਮਿਲ ਕੇ ਮਾਫੀਆ ਹਫ਼ਤਾ ਵਸੂਲੀ ਕਰਦਾ ਹੈ ਅਤੇ ਇਸ ਦੀ ਸੂਚਨਾ ਮਿਲਣ ਉਪਰੰਤ ਹੀ ਹਲਕਾ ਪੱਛਮੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਹੋਰਾਂ ਨੇ ਮੌਕੇ ਤੇ ਹੀ ਰੇਡ ਕਰ ਦਿੱਤੀ ਅਤੇ ਫਿਰ ਅਨਿਲ ਕਪੂਰ ਵਾਲੀ ਫਿਲਮ ਨਾਇਕ ਦਾ ਸੀਨ ਮੰਡੀ ਦੇ ਵਿੱਚ ਦੇਖਣ ਨੂੰ ਮਿਲਿਆ। ਅੱਗੇ ਦੇਖੋ ਫਿਰ ਵਿਧਾਇਕ ਨੇ ਕਿਵੇਂ ਮੁਲਾਜ਼ਮਾਂ ਦਾ ਬਿਸਤਰਾ ਕੀਤਾ ਗੋਲ।
ਇੱਥੇ ਉਹ ਕਿਹੜੇ ਨੇ ਬੰਦੇ ਉਹ?
ਉਹਨਾਂ ਦੇ ਨਾਲ ਹੀ ਸੀਗੇ ਸਰ।
ਇਹਨਾਂ ਦੇ ਨਾਲ ਹੀ ਭੱਜ ਗਏ ਜੀ।
ਦੱਸੋ ਜੀ ਸਾਰੀ।
ਬੁਲਾਉਣ ਇਹਨਾਂ ਕੋਲ ਨੰਬਰ ਆ, ਇਹਨਾਂ ਕੋਲ ਨੰਬਰ ਹੈਗੇ, ਇਹਨਾਂ ਕੋਲ ਨੰਬਰ ਹੈਗੇ ਆ ਸਰ ਜੀ।
ਇਹਨਾਂ ਦੇ ਨਾਲ ਹੀ ਸੀਗੇ ਜੀ।
ਇਹਨਾਂ ਦੇ ਨਾਲ ਹੀ ਸੀ, ਤਿੰਨ ਜਾਣੇ ਆ ਜੀ ਉਹ।
ਕਿਹੜੇ ਕਿਹੜੇ ਨੇ ਨਾਮ ਬੋਲੋ। ਇੱਕ ਮਿੰਟ।
ਇੱਕ ਟਿੰਨੀ ਲਾਈਟ ਵਾਲਾ ਜੀ।
ਹੈ?
ਇੱਕ ਲਾਈਟ ਵਾਲਾ ਟਿੰਨੀ।
ਹਾਂ।
ਇੱਕ ਪੰਡਤ।
ਹਾਂ।
ਇੱਕ ਸੂਬੇਦਾਰ।
ਇੱਕ ਟਿੰਨੀ।
ਹਾਂਜੀ, ਇੱਕ ਲਾਈਟ ਵਾਲਾ।
ਇੱਕ ਲਾਈਟ ਵਾਲਾ।
ਹਾਂਜੀ।
ਉਹਦਾ ਕੀ ਨਾਮ?
ਟਿੰਨੀ ਲਾਈਟ ਵਾਲੇ ਕਹਿੰਦੇ, ਟਿੰਨੀ ਹੈ ਜੀ ਉਹਦਾ ਨਾਮ।
ਟਿੰਨੀ ਲਾਈਟ ਵਾਲਾ ਕਹਿੰਦੇ ਆ ਜੀ।
ਐਸਐਚਓ ਸਾਹਿਬ ਆਏ ਨੇ?
ਸੂਬਾ ਜੀ, ਇੱਕ ਸੂਬਾ।
ਸੂਬਾ।
ਇੱਕ ਪੰਡਤ ਜੀ, ਕਹਿੰਦਾ ਮੈਂ ਪ੍ਰਧਾਨ ਆ ਮੰਡੀ ਦਾ ਜੀ।
ਇੱਕ ਪੰਡਤ ਆ ਜੀ।
ਇਹ ਤਹਿ ਬਜ਼ਾਰ ਵਾਲੇ ਨਾਲ ਰਲੇ ਹੋਏ ਨੇ?
ਆਹ ਦੇਖੋ ਜੀ।
ਖੁੱਲ ਕੇ ਬੋਲੋ, ਡਰਨਾ ਨਹੀਂ ਹੈ।
ਹਾਂ, ਨਾਲ ਹੀ ਰਲੇ ਹੋਏ ਜੀ, ਨਾਲ ਹੀ ਰਲੇ ਹੋਏ ਆ।
15 ਮਹੀਨੇ ਹੋ ਗਏ।
15 ਮਹੀਨੇ ਹੋ ਗਏ, ਕੋਈ ਪਰਚੀ ਨਹੀਂ ਆ, ਚਾਰ ਪਰਚੀਆਂ ਆਈਆਂ ਸਾਨੂੰ
ਲਿਆਓ ਲਿਆਓ
ਪੰਜ ਮੇਰੀਆਂ, ਤਿੰਨ ਬਾਪੂ ਦੀਆਂ ਕੱਟੀਆਂ 15 ਮਹੀਨੇ ਜੀ।
ਹੈ।
15 ਮਹੀਨੇ, 15 ਮਹੀਨੇ ਹੋ ਗਏ।
15 ਮਹੀਨਿਆਂ ਦੇ ਵਿੱਚ।
ਆਪਾਂ ਮਹੀਨੇ ਦੀ ਇੱਕ ਪਰਚੀ ਕੱਢਦੇ ਕਾਕਾ?
ਹਾਂਜੀ ਹਾਂਜੀ।
ਨਹੀਂ ਨਹੀਂ, ਇੱਕ ਮਿੰਟ। ਹਾਂ, ਨਹੀਂ ਨਹੀਂ, ਮੈਨੂੰ ਆ ਛੱਡ, ਆਪਾਂ ਮੈਨੂੰ ਇਹ ਦੱਸ ਨੋਰਮ ਕੀ ਆ ਪਰਚੀ ਕੱਟਣ ਦਾ, ਇਹ ਦੱਸ ਮੈਨੂੰ। ਮਹੀਨੇ ਬਾਅਦ 1000 ਰੁਪਏ ਲੈਣਾ ਕਿ ਰੋਜ਼ 1000 ਰੁਪਏ ਲੈਣਾ ਜਾਂ 3 ਦਿਨਾਂ ਦਾ ਲੈਣਾ ਜਾਂ 10 ਦਿਨਾਂ ਦਾ ਲੈਣਾ? ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ? ਪਹਿਲਾਂ ਮੈਨੂੰ ਦੱਸ, ਨਹੀਂ ਤਾਂ ਫਿਰ ਮੈਂ ਦੱਸਦਾ। ਮੰਥਲੀ ਹੁੰਦੀ ਹੈ। ਤੇ ਤੁਸੀਂ ਇੱਕ ਮਹੀਨੇ 'ਚ ਕਿੰਨੀ ਵਾਰ ਪਰਚੀ ਕੱਟੀ ਤੁਹਾਡੀ?
ਮਹੀਨੇ 'ਚ ਇੱਕ ਵਾਰ ਆਉਂਦੇ ਆ, ਪਰ 15 ਮਹੀਨੇ 'ਚ ਪੰਜ ਪਰਚੀਆਂ ਮੇਰੇ ਕੋਲ, ਇਹਨਾਂ ਕੋਲ ਤਿੰਨ ਆ, ਕਿਸੇ ਕੋਲ ਕੋਈ ਵੀ ਨਹੀਂ ਜੀ।
15 ਮਹੀਨੇ ਹੋ ਗਏ ਦਿੱਤੇ ਨੂੰ ਪੈਸੇ, 15 ਮਹੀਨੇ ਹੋ ਗਏ ਪੈਸੇ ਦਿੱਤੇ ਨੂੰ, 15 ਮਹੀਨੇ ਦੇ ਪੈਸੇ ਦਿੱਤੇ ਹੋਏ ਆ ਜੀ।
ਹੈ? ਅੱਛਾ,
15,000 ਦਿੱਤਾ, 1000 ਰੁਪਏ ਪਰ ਮੰਥ।
15,000 ਦਿੱਤਾ, ਪਰਚੀਆਂ ਤੁਹਾਡੇ ਕੋਲੇ ਜੀ ਕਿੰਨੀਆਂ?
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ।
ਤੇ ਤੇਰਾ 12,000 ਇਹਨਾਂ ਦੀ ਜੇਬ 'ਚ ਸ਼੍ਰੀਮਾਨ ਜੀ ਦੇ।
ਹਾਂਜੀ ਹਾਂਜੀ ਹਾਂਜੀ।
ਉਹ ਇਹਨਾਂ ਦੇ ਨਾਲ ਹੁੰਦੇ।
ਇਹ ਨਾਲ ਹੁੰਦਾ?
ਉਹਨੇ ਨਾਲ ਖਾਂਦੇ ਆ ਜੀ ਵਿੱਚੋਂ।
ਇਹ ਅੱਜ ਆਏ ਆ ਜੀ।
ਨਹੀਂ, ਇਹ ਨਾਲ ਹੁੰਦਾ?
ਨਹੀਂ, ਉਹ ਇਹ ਅੱਜ ਆਏ ਆ,
ਇਹ ਅੱਜ ਆਏ ਆ। ਇਹ ਅੱਜ ਆਏ ਆ ਜੀ।
ਇੱਕ ਮਿੰਟ, ਨਾਲ ਕਿਹੜਾ ਸਾਡਾ ਮੁਲਾਜ਼ਮ ਦੱਸੋ ਕਿਹੜਾ ਹੁੰਦਾ ਕਾਰਪੋਰੇਸ਼ਨ ਦਾ?
ਮੁਲਾਜ਼ਮ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ ਜੀ। ਉਹ ਤਿੰਨ ਜਣੇ ਪੈਸੇ ਇਕੱਠੇ ਕਰਦੇ ਆ ਜੀ,
ਇਹ ਅੱਜ ਬੁਲਾਏ ਆ ਉਹਨਾਂ ਨੇ,
ਉਹ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ ਜੀ।
ਹਾਂਜੀ, ਵਿੱਚੋਂ ਖਾਂਦੇ ਆ ਉਹ।
ਅੱਛਾ
ਇਹ ਤਾਂ ਇੱਧਰ ਵੀ ਖੜੇ ਸੀ ਨਾ, ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਦਿਖਦਾ ਫੜ ਲਓ।
ਮਾਰੇ ਤੁਹਾਡੇ ਨਾਲ ਆਇਆ, ਤੁਸੀਂ ਬੁਲਾਓ ਵੀਰ ਜੀ।
ਕਿਉਂ ਫੜ ਲਈਏ ਜੀ ਅਸੀਂ? ਨੰਬਰ ਤੁਹਾਡੇ ਕੋਲੇ ਆ, ਅਸੀਂ ਕਿਉਂ ਫੜੀਏ ਉਹਨਾਂ ਨੂੰ ਜੀ?
ਕਾਕਾ, ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਆ? ਹੈ ਤੂੰ ਉਦਾਂ ਦਾ ਘੜਾ
ਦੱਸੋ, ਅਸੀਂ ਕਾਹਦੇ ਲਈ ਫੜੀਏ ਉਹਨਾਂ ਨੂੰ?
ਉਹ ਕਹਿੰਦੇ ਅਸੀਂ ਪ੍ਰਧਾਨ ਆ, ਸਾਨੂੰ ਭੇਜਿਆ।
ਚੌਧਰੀ ਬਣ ਕੇ ਆ ਗਿਆ ਇੱਥੇ।
ਉਹ ਕਹਿੰਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਅਸੀਂ ਪ੍ਰਧਾਨ ਆ, ਏਦਾਂ ਕਰਕੇ ਕਹਿੰਦੇ ਅਸੀਂ ਪ੍ਰਧਾਨ ਆ।
ਪਹਿਲੀ ਗੱਲ ਹੈ, ਮੇਰੀ ਗੱਲ ਸੁਣੋ, ਪ੍ਰਧਾਨਗੀ ਤਾਂ ਮੈਂ ਤੈਨੂੰ ਕੱਢ, ਪ੍ਰਧਾਨਗੀ ਤਾਂ ਇਹਨਾਂ ਦੇ ਕਢਾ ਦੂੰਗਾ ਕੜੱਲ।
ਹਾਂਜੀ ਹਾਂਜੀ, ਹੱਥ ਮਾਰ ਕੇ ਨਾਲ ਛਾਤੀ ਤੇ।
ਤੂੰ ਮੇਰੀ ਗੱਲ ਸੁਣ ਲਓ, ਜਿੰਨੇ ਖੜੇ ਸਾਰੇ ਰੇਹੜੀਆਂ ਵਾਲੇ ਹੋ,
ਹਾਂਜੀ ਹਾਂਜੀ, ਸਾਰੇ ਰੇਹੜੀਆਂ ਵਾਲੇ ਜੀ।
ਹਾਂਜੀ। ਇਹਨੂੰ ਪਿਛਲੀ ਵਾਰੀ ਕਹਿੰਦਾ ਮੈਂ ਪ੍ਰਧਾਨ ਆ ਜੀ।
ਜੇ ਕਿਸੇ ਨੂੰ ਪ੍ਰਧਾਨ ਕਿਹੜਾ ਤੁਹਾਡੇ ਚੋਂ?
ਇੱਥੇ ਕੋਈ ਤੁਸੀਂ ਪ੍ਰਧਾਨ ਹੋ ਇੱਥੇ ਹੀ ਬਸ।
ਕੋਈ ਪ੍ਰਧਾਨ ਨਹੀਂ।
ਟੋਟਲ ਕਿੰਨੀਆਂ ਰੇਹੜੀਆਂ ਲੱਗਦੀਆਂ?
130 35 ਰੇੜੀ ਹੈ, 150 ਤੱਕ ਰੇੜੀ ਹੈ ਜੀ।
130 ਰੇਹੜੀਆਂ ਦੇ ਪੈਸੇ ਮਹੀਨੇ ਬਾਅਦ ਇੱਕ ਬੰਦਾ ਕਾਰਪੋਰੇਸ਼ਨ ਦਾ ਅਫਸਰ ਆਇਆ ਕਰੂਗਾ, ਤੁਹਾਡੀ ਕੱਟ ਕੇ ਜਾਇਆ ਕਰੂਗਾ,
ਹਾਂਜੀ, ਮਹੀਨੇ ਬਾਅਦ। ਹਾਂਜੀ, ਠੀਕ ਆ ਜੀ,
ਠੀਕ ਹੈ ਜੀ।
ਜੋ ਸਰਕਾਰੀ ਰੇਟ ਆ।
ਠੀਕ ਹੈ ਜੀ।
ਠੀਕ ਹੈ,
ਠੀਕ ਆ ਜੀ,
ਠੀਕ ਹੈ ਜੀ।
ਇੱਕੋ ਪਰਚੀ
ਇੱਕੋ ਪਰਚੀ।
ਠੀਕ ਹੈ ਜੀ।
ਜੋ ਸਰਕਾਰੀ ਰੇਟ ਆ,
ਠੀਕ ਹੈ
ਹਾਂਜੀ ਸਰ,
ਸਰਕਾਰ ਦਾ ਫੰਡ ਦੇਣਾ,
ਠੀਕ ਹੈ, ਉਹ ਦਵਾਂਗੇ ਜੀ, ਦਵਾਂ।
ਠੀਕ ਆ ਜੀ, ਉਹ ਹੱਕ ਦਵਾਂਗੇ।
ਮਾਫੀਆ ਨੂੰ ਨਹੀਂ ਦੇਣਾ, ਮਾਫੀਆ ਨੂੰ ਨਹੀਂ ਦੇਣਾ।
ਹਾਂਜੀ,
ਉਹ ਤਾਂ ਭੱਜ ਗਏ ਜੀ।
ਉਹ ਤਾਂ ਮੈਂ ਫੜ ਕੇ ਕਿੱਥੇ ਭੱਜ ਗਏ? ਪਾਕਿਸਤਾਨ ਚਲੇ ਗਏ।
ਜਦ ਇਹਨਾਂ ਦੇ ਨਾਲ
ਉਹ ਕਿਉਂ ਫਿਕਰ ਕਰਦਾ?
ਠੀਕ ਹੈ ਜੀ, ਠੀਕ ਹੈ ਸਰ।
ਉਹ ਤਾਂ ਪਰਚਾ ਹੋਣ ਲੱਗਿਆ ਹੁਣੇ ਉਹਨਾਂ ਤੇ ਓਪਨਲੀ ਕਹਿ ਰਿਹਾ ਮੈਂ।
ਠੀਕ ਹੈ, ਠੀਕ ਹੈ।
ਮਾਸਟਰ, ਸਾਡੀ ਬੇਨਤੀ ਹੈ ਐਮਐਲਏ ਸਾਹਿਬ ਜੀ, ਸਾਡੇ ਚਾਰ ਮੈਂਬਰ ਬਣਾ ਦਿਓ, ਪੰਜ ਮੈਂਬਰ ਕਮੇਟੀ ਦੇ ਪੰਜ ਮੈਂਬਰ ਬਣਾ ਦਿਓ, ਉਹ ਪੈਸੇ ਆਪੇ ਇਕੱਠੇ ਕਰਕੇ ਜਮ੍ਹਾਂ ਕਰਾਇਆ ਕਰਨਗੇ ਕਾਰਪੋਰੇਸ਼ਨ ਚ।
ਉਹ ਨਹੀਂ, ਉਹਨਾਂ ਦਾ ਮੁਲਾਜ਼ਮ ਆਊਗਾ।
ਮੁਲਾਜ਼ਮ ਆਊਗਾ, ਕਹਿੰਦੇ ਮੁਲਾਜ਼ਮ ਆਊਗਾ।
ਪੰਜ ਮੈਂਬਰ, ਪੰਜ ਮੈਂਬਰੀ ਕਮੇਟੀ
ਓਏ ਚੁੱਪ ਸ਼ੇਰੂ ਯਾਰ,
ਉਹ ਕਾਕਾ, ਇੱਕ ਗੱਲ ਸੁਣ ਲਓ।
ਚੁੱਪ ਕਰੋ ਇੱਕ ਮਿੰਟ।
ਓਏ, ਉਹ ਕਿੱਥੇ ਖੜ ਜਾ ਕਾਕਾ, ਜਾਈ ਨਾ ਕਿਤੇ ਗਲਤ।
ਮੈਂ ਇੱਥੇ
ਬੁਲਾ ਤੇ ਇੰਸਪੈਕਟਰ ਨੂੰ, ਬੁਲਾ ਬੁਲਾ ਬੁਲਾ।
ਕੁਆਰੇ ਪਏ
ਕਿਹੜਾ, ਕੀ ਨਾਂ ਉਹਦਾ?
ਅਜੇ।
ਬੁਲਾ ਉਹਨੂੰ, ਅਜੇ ਕੁਮਾਰ ਨੂੰ। ਇੱਕ ਗੱਲ ਧਿਆਨ ਨਾਲ ਪੰਜਾਬੀ ਸਮਝ ਲਓ ਮੇਰੇ ਵੀਰੋ, ਇਹ ਆਮ ਆਦਮੀ ਪਾਰਟੀ ਸਰਕਾਰ ਆ, ਇੱਥੇ ਮਾਫੀਆ ਅਸੀਂ ਚੱਲਣ ਨਹੀਂ ਦੇਣਾ, ਕਰਪਸ਼ਨ ਹੋਣ ਨਹੀਂ ਦੇਣੀ।
ਸਰ। ਹਾਂਜੀ ਹਾਂਜੀ ਸਰ, ਠੀਕ ਆ ਸਰ, thank you sir ਜੀ।
ਪੰਜਾਬੀ ਦੇ ਵਿੱਚ ਕੋਈ ਅਫਸਰ ਆ, ਕੋਈ ਮਾਫੀਆ ਦਾ ਗੈਂਗਸਟਰ ਆ, ਕੋਈ ਗੁੰਡਾ ਅਨਸਰ ਆ, ਚੱਕ ਕੇ ਸੁੱਟਾਂਗੇ ਅੰਦਰ, ਕੋਈ ਡਰਨਾ ਨਹੀਂ।
ਠੀਕ ਆ ਜੀ, ਠੀਕ ਆ ਸਰ, ਠੀਕ ਆ ਸਰ ਜੀ,
ਵਾਲੀ ਗੱਲ ਆ, ਮੰਡੀ ਵਾਲੇ ਦਿਨ ਮੈਂ ਇੱਥੇ ਕੁਰਸੀ ਡਾਹ ਕੇ ਡਾਂਗ ਲਾ ਕੇ ਮੈਂ ਬੈਠਿਆ ਕਰੂੰ, ਠੀਕ ਆ?
ਠੀਕ ਆ ਜੀ, ਠੀਕ ਆ। ਜੈਕਾਰਾ
ਸੁਣੋ ਮੇਰੀ ਗੱਲ, ਸੁਣੋ ਇੱਕ ਮਿੰਟ, ਜੈਕਾਰ ਹੈ ਪ੍ਰਮਾਤਮਾ ਦਾ, ਮੇਰੀ ਗੱਲ ਧਿਆਨ ਨਾਲ ਸੁਣ ਲਓ।
ਗੋਗੀ ਪ੍ਰਧਾਨ ਜੀ ਦਾ।
ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਪੈਸੇ ਬਿਨਾਂ ਪਰਚੀ ਦਿੱਤੇ ਸਰਕਾਰ ਦੇ ਪੈਸੇ, ਆਪਣੇ ਕੰਡਿਆਂ ਦੀ ਸਹੁੰ ਖਾਓ, ਆਪਣੀ ਰੋਜੀ ਦੀ ਸਹੁੰ ਖਾਓ,
ਹਾਂਜੀ, ਨਹੀਂ ਦਵਾਂਗਾ ਜੀ ਕਸਮ, ਆਪਣੇ
ਬਿਲਕੁਲ ਜੀ, ਬਿਲਕੁਲ, ਸਾਡੇ ਬੱਚਿਆਂ
ਆਪਣੇ ਬੱਚਿਆਂ ਦੀ ਸਹੁੰ ਲੱਗੇ, ਆਪਣੇ ਬੱਚਿਆਂ ਦੀ ਸਹੁੰ ਲੱਗੇ।
ਹੱਥ ਖੜੇ ਕਰਕੇ ਖਾਓ। ਆ ਲਾਈਟਾਂ ਲੂਟਾਂ ਸਭ ਤੁਹਾਨੂੰ ਅਸੀਂ ਮੇਰੀ ਗੱਲ ਸੁਣੋ,
ਸਾਨੂੰ ਕਹਿੰਦੇ ਸੀ ਅਸੀਂ ਮੰਡੀ ਚਕਵਾ ਦਾਂਗੇ ਜੀ।
ਹਾਂਜੀ ਹਾਂ,
ਆਪੋ ਆਪਣੀਆਂ ਲਾਈਟਾਂ ਦਾ ਇੰਤਜ਼ਾਮ ਕਰਕੇ ਰੱਖੋ, ਤੁਹਾਡੀ ਫ੍ਰੀ ਸਾਰਾ ਇੰਤਜ਼ਾਮ ਕਰਾ ਕੇ ਦਊਂਗਾ।
ਠੀਕ ਆ ਜੀ, ਠੀਕ ਆ, ਠੀਕ ਆ ਸਰ, ਠੀਕ,
ਇੱਕ ਇੱਥੇ ਸਰਕਾਰ ਵੱਲੋਂ ਅਸੀਂ ਟੈਂਪਰੇਰੀ ਮੀਟਰ ਲਵਾ ਦੇਵਾਂਗੇ, ਸੁਣ ਲਓ, ਬਿਜਲੀ ਦਾ ਉੱਥੋਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ, ਠੀਕ ਆ?
ਠੀਕ ਆ ਸਰ ਜੀ, ਠੀਕ ਆ ਜੀ, ਠੀਕ ਆ ਸਰ,
ਉਹਦਾ ਜੋ ਬਿੱਲ ਹੋਊਗਾ ਆਪਸ ਚ ਵੰਡ ਲਿਆ ਕਰੋ।
ਭਰ ਦਾਂਗੇ, ਭਰ ਦਾਂਗੇ ਜੀ, ਭਰ ਦਾਂਗੇ ਸਰ।
ਸਹੀ ਗੱਲ ਹੈ?
ਸਾਰੇ ਬੰਦ।
ਸਹੀ ਗੱਲ ਹੈ ਨਾ?
ਹਾਂਜੀ ਹਾਂ ਸਰ,
ਉਹ ਆਵੇ 10 ਰੁਪਏ, ਆਵੇ 50 ਰੁਪਏ, ਜਿੰਨਾ ਆਊਗਾ ਸਾਰੇ ਵੰਡੋਗੇ।
ਹਾਂਜੀ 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 ਹਾਂਜੀ
ਆ ਜਿਹੜਾ ਤੁਹਾਡੇ ਕੋਲ ਲਾਈਟਾਂ ਦੇ ਪੈਸੇ ਲੈਂਦੇ ਆ, ਆਹ ਜਿਹੜੇ ਤਖਤ ਪੋਸ਼ ਆਪਦੇ ਲਓ ਸਾਰੇ ਜਾਣੇ,
ਹਾਂਜੀ ਸਰ,
ਸਾਡੇ ਮੰਡੀ ਵਾਲੋਂ ਕੋ
ਆਪਦੇ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਠੀਕ ਆ ਸਰ,
ਹੈ ਆਪੋ ਆਪਣੇ ਖਰੀਦੋ, ਠੀਕ ਆ?
ਠੀਕ ਆ ਸਰ,
ਇਹ ਉਸ ਆੜ ਦੇ ਵਿੱਚ ਮਾਫੀਆ ਚੱਲਦਾ, ਕਿਸੇ ਨੇ ਤਖਤ ਪੋਸ਼ ਕਿਰਾਏ ਤੇ ਨਹੀਂ ਲੈਣਾ,
ਠੀਕ ਆ ਸਰ,
ਅਸੀਂ
ਠੀਕ ਆ ਜੀ,
ਨਹੀਂ ਲੈ ਸਕਦੇ ਅਸੀਂ ਲੈ ਦਿੰਦੇ ਆ।
ਤੁਹਾਡੇ ਕੋਲ ਸਰ, ਅਸੀਂ ਤੁਹਾਡੇ ਕੋਲ ਆਣਾ ਚਾਹੁੰਦੇ ਪਰ ਆਉਣ ਨਹੀਂ ਦਿੰਦੇ।
ਠੀਕ ਆ ਸਰ।
ਕੌਣ ਨਹੀਂ ਆਉਣ ਦਿੰਦੇ?
ਪ੍ਰਧਾਨ ਕਹਿੰਦੇ ਜੀ ਆਪਣੇ ਆਪ ਨੂੰ
ਕਿਹੜੇ ਪ੍ਰਧਾਨ ਆ ਇੱਥੇ?
ਉਹੀ ਤਿੰਨ ਜਾਣੇ, ਉਹੀ ਤਿੰਨੇ ਜਾਣੇ।
ਉਹੀ ਤਿੰਨੇ ਜਾਣੇ ਜੀ।
ਇਸੇ ਲਈ ਅੱਜ ਮੈਂ ਚੱਲ ਕੇ ਆ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਤੁਹਾਡੇ ਨਾਲ ਧੱਕਾ ਹੋ ਰਿਹਾ।
ਉਹਨਾਂ ਨੇ ਕਹਿੰਦੇ ਕਿ ਅਸੀਂ ਮੰਡੀ
ਹਾਂਜੀ ਹਾਂਜੀ ਸਰ,
ਮੈਂ ਕਿਸੇ ਦੇ ਬੁਲਾਏ ਤੇ
ਲੱਗ ਰਹੀ ਨਾ।
ਅੱਗੇ ਜਨਾਬ ਤੁਹਾਡੇ ਕਰਕੇ
ਨਹੀਂ ਆਇਆ, ਮੈਨੂੰ ਸੁਨੇਹੇ ਆਏ ਆ ਇੱਥੋਂ,
ਤੁਹਾਡਾ ਨਾਮ ਬਦਨਾਮ ਕਰਦੇ ਆ ਜੀ ਉਹ।
ਆ ਗਿਆ ਨਾ ਮੈਂ ਫਿਰ।
ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਚੱਲਦੇ ਰਹੇ।
ਆ ਬਾਪ ਉਹਨਾਂ ਦਾ ਖੜਾ ਨਾ ਮੂਹਰੇ, ਜਿਹੜਾ ਨਾਮ ਮੇਰਾ ਬਦਨਾਮ ਕਰਦਾ, ਲਿਆਓ ਉਹਨੂੰ ਮੂਹਰੇ ਕਰਾਓ
ਹਾਂਜੀ ਸਰ,
ਸਰ, ਉਹਨਾਂ ਨੇ ਕਹਿੰਦੇ ਤੁਹਾਡੀ ਮੰਡੀ ਲੱਗ ਰਹੀ ਹੈ, ਗੱਲ
ਮੇਰੇ।
ਅਗਲੀ ਵੀ ਭੱਜ ਗਏ, ਅਗਲੀ
ਮੁਕਾਓ।
ਆ ਜਾਓ, ਆ ਜਾਓ।
ਵਾਰੀ ਵੀ ਉਹ ਭੱਜ ਗਏ ਆ।
ਆ ਮੈਂ ਖੜਾ ਨਾ, ਇੱਕ ਇੱਕ ਰੇਹੜੀ ਤੇ ਮੇਰਾ ਟੈਲੀਫੋਨ ਨੰਬਰ ਲਿਖ ਲਓ, ਇੱਕ ਇੱਕ ਰੇਹੜੀ ਤੇ ਮੇਰਾ ਚਾਰ ਟੈਲੀਫੋਨ ਮੁੰਡਿਆਂ ਦੇ ਲਿਖ ਲਓ ਨੰਬਰ।
ਹਾਂਜੀ, ਠੀਕ ਆ ਸਰ, ਠੀਕ ਆ ਸਰ,
ਮੈਂ ਨਹੀਂ ਚੱਕਦਾ, ਮੇਰੇ ਬੰਦੇ ਚੱਕਣਗੇ, ਠੀਕ ਆ?
ਠੀਕ ਆ ਸਰ,
ਦੇ ਦੋ ਆ,
ਕਿਸੇ ਨੂੰ 1 ਰੁਪਈਆ ਨਹੀਂ ਦੇਣਾ, ਜੁੱਤੀਆਂ ਮਾਰ ਕੇ ਭਜਾਓ ਨਾ, ਜੁੱਤੀਆਂ ਮਾਰ ਕੇ।
ਠੀਕ ਆ ਸਰ।
ਨੰਬਰ ਲਿਖ ਲਓ,
ਆ ਲਈਓ ਭਾਜੀ ਨੰਬਰ ਆਪਣਾ।
ਨੰਬਰ ਲਿਖ ਲਓ।
ਐਸਐਚਓ ਸਾਹਿਬ ਆ ਗਏ।
ਤੁਸੀਂ ਆਏ ਹੋ ਜਦੀ ਭੱਜ ਗਏ ਤੁਹਾਡੇ ਅੱਗੇ।
ਅੱਛਾ ਯਾਰ, ਉਹ ਥਾਣਾ ਜਿਹੜਾ ਤੁਹਾਡੇ ਹੁੰਦੇ ਏਡਾ ਮਾਫੀਆ ਚੱਲਦਾ ਪਿਆ ਯਾਰ। ਨਹੀਂ ਬੰਦੇ ਉਹ ਇੱਕ ਦਿਓ, ਇੱਕ ਨਾਂ ਲਿਖਾਓ ਜੀ, ਕਿਹੜੇ ਕਿਹੜੇ ਨੇ ਇਹਨਾਂ ਤੋਂ।
ਨਾਂ ਲਿਖਾਓ, ਆਪਾਂ ਅੰਦਰ ਦਿੰਦੇ ਆ।
ਨਹੀਂ, ਹੁਣੇ ਐਪਲੀਕੇਸ਼ਨ ਲਿਖੋ ਜੀ ਇੱਕ ਦਿਓ।
ਲਿਖੋ ਐਪਲੀਕੇਸ਼ਨ ਜਾ ਕੇ, ਪੰਜ ਬੰਦੇ ਨੂੰ ਨਾਲ ਲਿਖਾਓ,
ਆ ਪੰਜ ਬੰਦਿਆਂ ਤੋਂ ਲਿਖਾਓ ਜੀ ਦਰਖਾਸਤ, 10 ਬੰਦਿਆਂ ਤੋਂ ਪਰਚਾ ਠੋਕ ਕੇ ਦੇਣਾ ਜੀ,
ਪੰਜ ਮੈਂਬਰੀ ਕਮੇਟੀ ਬਣਾਓ।
ਮੈਂ ਸ਼ੇਰੂ ਯਾਰ ਹੋਰ ਹੀ ਉਲਟ ਗੱਲਾਂ ਕਰੀ ਜਾਂਦਾ।
ਐਨ ਜਿੱਥੇ ਵੀ ਇਹ ਚੱਕ ਲਓ ਰਾਤੋਂ ਰਾਤ। ਇਹ ਤਾਂ ਲੁੱਟੀ ਜਾਂਦੇ ਗਰੀਬਾਂ ਨੂੰ, ਮੇਰਾ ਨਾਮ ਬਦਨਾਮ ਕਰੀ ਜਾਂਦੇ ਨੇ।
ਹਾਂਜੀ ਸਰ।
ਇਸ ਮੌਕੇ ਗੋਗੀ ਹੋਰਾਂ ਨੇ ਦੁਕਾਨਦਾਰਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜੇਕਰ ਤੁਹਾਡੇ ਨਾਲ ਕਿਸੇ ਵੀ ਪ੍ਰਕਾਰ ਦਾ ਧੱਕਾ ਜਾਂ ਬੇਇਨਸਾਫੀ ਹੁੰਦੀ ਹੈ ਤਾਂ ਤੁਰੰਤ ਉਸ ਦੀ ਸੂਚਨਾ ਮੈਨੂੰ ਦਿਓ, ਯਾਨੀ ਕਿ ਵਿਧਾਇਕ ਗੋਗੀ ਹੋਰਾਂ ਨੂੰ। ਇਸ ਦੇ ਨਾਲ ਹੀ ਗੋਗੀ ਨੇ ਮੁਲਾਜ਼ਮਾਂ ਤੇ ਮਾਫੀਆ ਤੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। ਇਸ ਮੌਕੇ ਚੇਤਾਵਨੀ ਦਿੰਦੇ ਹੋਏ ਗੋਗੀ ਨੇ ਕਿਹਾ ਕਿ ਕਿਸੇ ਵੀ ਗਲਤ ਕੰਮ ਕਰਨ ਵਾਲੇ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।